ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਬੱਚੇ ਦੇ ਹੱਥ 'ਚ ਐਡੀ ਵੱਡੀ ਪੇਮੈਂਟ ਤੁਸੀਂ ਦਿੰਦੇ ਪਏ ਹੋ।
ਇਹ ਦੋ ਬੰਦਿਆਂ ਦੇ ਸ਼ੱਕ ਵੀ ਹੈਗਾ, ਪੁਲਿਸ ਉਹਨਾਂ ਨੂੰ ਲਿਆਂਦੀ ਨਹੀਂ। ਇੱਕ ਮੁੰਡੇ ਨੇ ਰਾਤੀ ਉਹਦੇ ਕੋਲ ਇੱਕੀ ਤਰੀਕ ਨੂੰ ਪੈਸੇ ਮੰਗੇ ਨੇ।
ਅਸੀਂ ਮੰਗ ਕਰਦੇ ਜੇ ਨਿਤਿਨ ਦੇ ਕਾਤਲਾਂ ਨੂੰ ਸਜ਼ਾ।
ਉਹ ਅਠਾਰਾਂ ਤਰੀਕ ਨੂੰ ਪਤਾ ਲੱਗਦਾ ਪਿਆ ਰਾਤੀ, ਅਠਾਰਾਂ ਫਰਵਰੀ ਨੂੰ, ਅਠਾਰਾਂ ਫਰਵਰੀ।
ਇੱਕ ਮਹੀਨੇ ਚ ਜਿਹੜਾ ਮਾਮਲਾ ਜਿਹੜਾ ਕੰਪਲੀਟ ਆ, ਉਹ ਨਿਬੇੜੀ ਜਾਏ।
ਮੇਰੇ ਬੇਟੇ ਦਾ ਨਾਮ ਹੈ ਨਿਤਿਨ ਸ਼ਰਮਾ। ਉਹ ਇੱਥੇ ਇੱਕੀ ਤਰੀਕ ਨੂੰ ਆਂਦਾ। ਅਸੀਂ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਹਾਂ। ਲੁਧਿਆਣੇ ਉਹ ਕਰਦਾ ਕੰਮ ਜੇ ਐਮ ਡੀ ਕੰਪਨੀ ਕੋਲ, ਬਕੌਲ ਅਕਾਊਂਟੈਂਟ, ਉਹਨਾਂ ਦਾ ਅਕਾਊਂਟ ਸੰਭਾਲਦਾ। ਇੱਕੀ ਤਰੀਕ ਨੂੰ ਕੰਪਨੀ ਵਾਲੇ ਉਹਨੂੰ ਫਿਰੋਜ਼ਪੁਰ ਭੇਜਦੇ ਨੇ ਪੇਮੈਂਟ ਲੈਣ ਵਾਸਤੇ ਕਿ ਤੂੰ ਉੱਥੋਂ ਪੇਮੈਂਟ ਲੈ ਕੇ ਆਣੀ ਹੈ। ਬੱਚਾ ਇੱਕੀ ਤਰੀਕ ਨੂੰ ਇੱਥੇ ਆਂਦਾ, ਸ਼ਾਮ ਨੂੰ ਉਹ ਪੇਮੈਂਟ ਲੈ ਕੇ ਘਰੇ ਆ ਜਾਂਦਾ ਹੈਗਾ। ਘਰੇ ਆ ਕੇ ਆਪਦਾ ਬੈਗ ਰੱਖ ਕੇ ਉਹ ਬਾਹਰ ਆਂਦਾ ਬਾਜ਼ਾਰ ਮਾਰਕੀਟ, ਆਪਦਾ ਜੋ ਕੰਮ ਉਹਨੇ ਕਰਨਾ ਕਰਕੇ ਉਹ ਰਾਤੀ ਨੌ ਵਜੇ ਘਰੇ ਆ ਜਾਂਦਾ। ਖਾਣਾ ਵਗੈਰਾ ਖਾ ਕੇ ਸੋ ਜਾਂਦਾ ਹੈਗਾ। ਸੁਬਾਹ ਉੱਠਦਾ ਸਾਢੇ ਚਾਰ ਵਜੇ, ਉੱਠ ਕੇ ਕਹਿੰਦਾ ਹੈ ਕਿ ਵੀ ਮੈਂ ਸਵੇਰੇ ਜਾਣਾ ਹੈਗਾ। ਰਾਤੀ ਕਹਿੰਦਾ ਕਿ ਮੈਂ ਸੁਬਾਹ ਜਾਣਾ ਹੈ ਮੰਮਾ, ਤੇ ਤੁਸੀਂ ਮੈਨੂੰ ਸਵੇਰੇ ਟਾਈਮ ਨਾਲ ਉਠਾ ਦਿਓ। ਸਵੇਰੇ ਉੱਠਦਾ, ਮੈਂ ਉਹਦੇ ਪਾਪਾ ਨੂੰ ਕਹਿੰਦੀ ਤੁਸੀਂ ਇਹਨੂੰ ਸਟੇਸ਼ਨ ਤੇ ਛੱਡ ਆਓ, ਇਹਨੇ ਜਾਣਾ ਹੈਗਾ। ਉਹ ਜਾਂਦੇ ਨੇ, ਉਹਨੂੰ ਸਟੇਸ਼ਨ ਤੇ ਛੱਡ ਕੇ ਆਉਂਦੇ ਹੈਗੇ ਨੇ। ਉਹ ਪੰਜ ਵਾਲੀ ਟ੍ਰੇਨ ਤੇ ਉਹਨੇ ਜਾਣਾ ਹੁੰਦਾ ਹੈਗਾ। ਉਹ ਜਾਂਦਾ ਹੈਗਾ ਸਟੇਸ਼ਨ ਤੇ, ਉਹਨੂੰ ਛੱਡ ਵੀ ਆਈਦਾ ਹੈਗਾ। ਪਰ ਨੌ ਵਜੇ ਆ ਕੇ ਕੰਪਨੀ ਵੱਲੋਂ ਇੱਕ ਬੱਚਾ ਆਂਦਾ ਘਰੇ ਸਾਡੇ ਕਿ ਮੁੰਡਾ ਉੱਥੇ ਨਹੀਂ ਪਹੁੰਚਿਆ ਲੁਧਿਆਣੇ। ਉਸ ਟਾਈਮ ਤੇ ਸਾਨੂੰ ਭਾਜੜ ਪੈ ਜਾਂਦੀ ਹੈਗੀ ਆ ਕਿ ਬੱਚਾ ਲੁਧਿਆਣੇ ਅਸੀਂ ਖੁਦ ਬਿਠਾ ਕੇ ਆਏ ਆ, ਉਹਨੂੰ ਛੱਡ ਕੇ ਆਏ ਆ ਸਟੇਸ਼ਨ ਤੇ, ਇਹ ਕਿੱਦਾਂ ਹੋ ਸਕਦਾ ਵੀ ਉਹ ਲੁਧਿਆਣੇ ਪਹੁੰਚਿਆ ਹੀ ਨਹੀਂ ਹੈਗਾ। ਜਦੋਂ ਅਸੀਂ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਵੇਟ ਕਰਦੇ ਹਾਂ, ਵਿੱਚ ਉਹਦਾ ਫੋਨ ਵੀ ਸਵਿਚ ਆਫ ਆਈ ਜਾਂਦਾ ਪਿਆ। ਸਾਢੇ ਛੇ ਵਜੇ ਤੱਕ ਉਹਦਾ ਲਾਸਟ ਸੀਨ ਸ਼ੋਅ ਹੁੰਦਾ ਪਿਆ WhatsApp ਤੇ। ਉਸ ਤੋਂ ਬਾਅਦ ਉਹਦਾ ਨਾ ਲਾਸਟ ਸੀਨ 'ਚ ਕੋਈ ਸ਼ੋਅ ਹੋਇਆ WhatsApp ਤੇ, ਨਾ ਹੀ ਉਹਦਾ ਫੋਨ ਚੱਲਿਆ ਹੈਗਾ।
ਉਹਦੀ ਮਿਸਿੰਗ ਦੀ ਕੰਪਲੇਂਟ ਤੁਸੀਂ ਫਿਰ ਪੁਲਿਸ ਨੂੰ ਦਿੱਤੀ ਸੀਗੀ?
ਹਾਂਜੀ, ਅਸੀਂ ਉਸੇ ਦਿਨ ਹੀ ਬਾਰਾਂ ਵਜੇ ਮਿਸਿੰਗ ਦੀ ਕੰਪਲੇਂਟ ਕਰਕੇ ਆਏ ਹਾਂ ਪੁਲਿਸ ਕੋਲ, ਸਿਟੀ ਥਾਣੇ ਕੋਲ।
ਤਾਂ ਉਸ ਤੋਂ ਬਾਅਦ ਫਿਰ ਤੁਹਾਡੇ ਬੇਟੇ ਦਾ ਕਿਵੇਂ ਪਤਾ ਲੱਗਾ? ਕਿੰਨੇ ਦਿਨਾਂ ਬਾਅਦ ਜਿਹੜਾ ਹੈ, ਕਿੱਥੇ ਪਤਾ ਲੱਗਾ?
ਉਸ ਤੋਂ ਬਾਅਦ ਸਾਨੂੰ ਅਠਾਰਾਂ ਤਰੀਕ ਨੂੰ ਪਤਾ ਲੱਗਦਾ ਪਿਆ ਰਾਤੀ, ਅਠਾਰਾਂ ਫਰਵਰੀ ਨੂੰ, ਅਠਾਰਾਂ ਫਰਵਰੀ ਨੂੰ ਪਤਾ ਲੱਗਿਆ ਰਾਤੀ। ਉਹ ਵੀ ਇੱਕ ਇਹਦਾ ਦੋਸਤ ਹੈਗਾ ਰੋਹਨ, ਮੇਰੇ ਬੇਟੇ ਦਾ, ਉਹਨੇ ਇੱਕ ਵੀਡੀਓ ਪਾਈ ਹੈ ਕਿ ਆਂਟੀ ਇਸ ਤਰ੍ਹਾਂ ਇਸ ਤਰ੍ਹਾਂ ਵੀਡੀਓ ਪਾਉਂਦੀ ਪਈ ਹੈ, ਰਾਜਸਥਾਨ ਤੋਂ ਪਈ ਹੈ ਆਪਾਂ ਨੂੰ ਛਤਰਗੜ੍ਹ ਦੀ, ਤੇ ਤੁਸੀਂ ਦੇਖੋ ਕਿਤੇ ਆਪਣਾ ਨਿਤਿਨ ਤੇ ਨਹੀਂ ਹੈਗਾ। ਉਸ ਬੱਚੇ ਦੇ ਹੱਥ 'ਚ ਕੜਾ ਪਾਇਆ ਹੋਇਆ ਸੀ ਨਿਤਿਨ ਸ਼ਰਮਾ ਦੇ ਨਾਂ ਤੇ, ਉਸੇ ਕੜੇ ਦੀ ਪਹਿਚਾਣ ਵਜੋਂ ਉਹਨਾਂ ਨੇ ਉਹ ਵੀਡੀਓ ਪਾਈ ਹੈ।
ਫਿਰ ਤੁਹਾਨੂੰ
ਉਹਦੇ ਤੋਂ ਅਸੀਂ ਪਹਿਚਾਣ ਕੀਤੀ। ਅਗਲੇ ਦਿਨ ਅਸੀਂ ਸਿਟੀ ਥਾਣੇ ਤੋਂ ਹੀ ਸਾਹਿਬ ਨੂੰ ਲੈ ਕੇ ਗਏ ਆ, ਨਾਲ ਅਫਸਰ ਸਾਡੇ ਨਾਲ ਗਿਆ ਏ। ਉੱਥੇ ਜਾ ਕੇ ਅਸੀਂ ਪਹਿਚਾਣ ਕੀਤੀ ਆਪਣੇ ਬੱਚੇ ਦੀ, ਉਹਦੇ ਕੱਪੜਿਆਂ ਦੀ, ਉਹਦੇ ਹੱਥ 'ਚ ਜਿਹੜਾ ਚਾਂਦੀ ਦਾ ਕੜਾ ਪਾਇਆ ਹੋਇਆ ਸੀ ਉਹਦੇ ਨਾਂ ਦਾ, ਉਸ ਕੜੇ ਦੀ ਪਹਿਚਾਣ ਕੀਤੀ ਹੈਗੀ ਆ। ਉੱਥੇ ਜਾ ਕੇ ਸਾਰੀ ਪਹਿਚਾਣ ਕਰਕੇ ਅਸੀਂ ਇਹ ਕਨਫਰਮ ਕੀਤਾ ਕਿ ਇਹ ਸਾਡਾ ਹੀ ਬੱਚਾ ਹੈਗਾ। ਅਸਥੀਆਂ ਉਹਨਾਂ ਨੇ ਸੰਸਕਾਰ ਕਰਤਾ ਹੋਇਆ ਸੀ ਉੱਥੇ ਜਾਂਦਿਆਂ ਨੂੰ। ਵੇਟ ਕੀਤੀ ਉਹਨਾਂ ਨੇ ਤਿੰਨ ਦਿਨ ਸਾਡੀ, ਪਰ ਜਦੋਂ ਕੋਈ ਵਾਰਿਸ ਨਹੀਂ ਆਇਆ ਹੈਗਾ, ਉਦੋਂ ਉਹਨਾਂ ਨੇ ਸੰਸਕਾਰ ਕਰ ਦਿੱਤਾ ਗਿਆਰਾਂ ਤਰੀਕ ਨੂੰ। ਅਸੀਂ ਉੱਥੋਂ ਅਸਥੀਆਂ ਲੈ ਕੇ ਆਏ ਹਾਂ ਆਪਣੇ ਬੱਚੇ ਦੀ।
ਤਾਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਤੁਹਾਡੇ ਬੇਟੇ ਨਾਲ ਕੀ ਹੋਇਆ ਹੈ?
ਸਰ, ਸਾਨੂੰ ਇਹੀ ਲੱਗਦਾ ਕਿ ਉਹਦੇ ਕੋਲ ਪੇਮੈਂਟ ਸੀਗੀ, ਪੇਮੈਂਟ ਕਰਕੇ ਹੀ ਉਹਨੂੰ ਉਹਦੇ ਨਾਲ ਗਲਤ ਹੋਇਆ ਕੁਛ ਨਾ ਕੁਛ।
ਕਿੰਨੀ ਪੇਮੈਂਟ ਸੀਗੀ ਉਹਦੇ ਕੋਲ?
ਕੰਪਨੀ ਵਾਲੇ ਕਹਿੰਦੇ ਨੇ ਕਿ ਉਹਦੇ ਕੋਲ ਦਸ ਲੱਖ ਰੁਪਈਆ ਸੀਗਾ।
ਤਾਂ ਫਿਰ ਪੁਲਿਸ ਨੂੰ ਅਹ, ਹਲੇ ਤੱਕ ਕੁਝ ਪਤਾ ਨਹੀਂ ਲੱਗਾ। ਤੁਹਾਨੂੰ ਕੀ ਲੱਗਦਾ ਕਿ ਉਸ ਦਾ ਮਰਡਰ ਹੋਇਆ?
ਹਾਂਜੀ, ਸਾਨੂੰ ਇਹੀ ਲੱਗਦਾ ਕਿ ਉਹਦਾ ਮਰਡਰ ਹੋਇਆ।
ਤਾਂ ਉਸ ਦੇ ਕੋਲੋਂ ਕੁਝ ਬਰਾਮਦ ਨਹੀਂ ਹੋਇਆ ਵੀ ਲੜਕੇ ਦੇ ਕੋਲ?
ਕੋਈ ਕੁਛ ਵੀ, ਕੋਈ ਉਹਦਾ ਬੈਗ ਸੀ, ਉਹਦੀ ਜੈਕਟ ਸੀ, ਉੱਪਰਲੀ ਉਹਦੀ ਲੋਈ ਸੀਗੀ, ਸਾਰਾ ਕੁਝ ਸੀ। ਕੋਈ ਚੀਜ਼ ਨਹੀਂ ਆਪਾਂ ਨੂੰ, ਬਸ ਉਹਦੇ ਜਿਹੜੇ ਤਨ ਤੇ ਕੱਪੜੇ ਪਾਏ ਹੋਏ ਨੇ, ਉਹੀ ਆਪਾਂ ਨੂੰ ਉਹਦੇ ਤੋਂ ਪਤਾ ਲੱਗਾ ਹੈਗਾ, ਜਾਂ ਉਹਦੇ ਹੱਥ 'ਚ ਜਿਹੜਾ ਚਾਂਦੀ ਦਾ ਕੜਾ ਪਾਇਆ ਸੀ, ਆਪਾਂ ਨੂੰ ਉਹੀ ਮਿਲਿਆ। ਉਹਦਾ ਵਾਇਲਟ ਸੀ, ਉਹਦਾ ਫੋਨ ਸੀ, ਕੋਈ ਚੀਜ਼ ਨਹੀਂ ਆਪਾਂ ਨੂੰ ਮਿਲੀ।
ਘਰ ਦਾ ਇਕਲੌਤਾ ਬੇਟਾ ਸੀਗਾ ਇਹ?
ਹਾਂਜੀ, ਘਰ ਦਾ ਇਕਲੌਤਾ ਬੱਚਾ ਸੀ ਮੇਰਾ।
ਤੁਹਾਡੇ ਬੇਟੀਆਂ ਵੀ ਹੈ?
ਮੇਰੀ ਇੱਕ ਬੇਟੀ ਹੈ ਛੋਟੀ।
ਤੇ ਇੱਕ ਬੇਟਾ ਹੀ ਸੀ?
ਇੱਕ ਹੀ ਬੇਟਾ ਸੀ।
ਕਿੰਨੀ ਉਮਰ ਹੈਗੀ ਸੀ ਇਹਦੀ?
ਚੌਵੀ ਸਾਲ।
ਕੀ ਮੰਗ ਕੀ ਕਰਦੇ ਹੈਗੇ ਉਹ ਪੁਲਿਸ ਪ੍ਰਸ਼ਾਸਨ?
ਅਸੀਂ ਇਹੀ ਕਹਿੰਦੇ ਹਾਂ ਕਿ ਸਾਡੇ ਬੱਚੇ ਦੇ ਕਾਤਲਾਂ ਨੂੰ ਫੜਿਆ ਜਾਵੇ, ਉਹਨੂੰ ਇਨਸਾਫ ਦਿੱਤਾ ਜਾਵੇ। ਮੇਰੇ ਬੱਚੇ ਨੇ ਤਾਂ ਵਾਪਿਸ ਨਹੀਂ ਆਉਣਾ ਹੈਗਾ, ਪਰ ਕਮ ਸੇ ਕਮ ਉਹਨਾਂ ਨੂੰ ਤੇ ਸਜ਼ਾ ਮਿਲੇ ਜਿਨ੍ਹਾਂ ਨੇ ਉਹਦੇ ਨਾਲ ਗਲਤ ਕੀਤਾ।
ਕੀ ਨਾਮ ਹੈ ਤੁਹਾਡਾ?
ਸੰਗੀਤਾ।
ਧਰਨਾ ਲਗਾਇਆ ਗਿਆ ਹੈਗਾ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੇ ਨਿਤਿਨ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ, ਜਲਦ ਤੋਂ ਜਲਦ ਢੂੰਡ- ਲੱਭਿਆ ਜਾਵੇ। ਤੁਸੀਂ ਦੇਖੋ, ਮੁਲਤਾਨੀ ਗੇਟ, ਪੁਰਾਣੇ ਸਾਹਿਬ ਮੁਲਤਾਨੀ ਗੇਟ ਚੌਂਕ 'ਚ ਆਇਆ ਜੀ।
ਤਾਂ ਇਹ ਕਿੱਥੇ ਲਾਇਆ ਜਾਮ ਤੁਸੀਂ? ਹੂੰ ਕੀ ਲੋੜ ਕੀ ਪੈ ਗਈ ਹੈ?
ਅੱਜ ਪੈਂਹਠ ਦਿਨ ਹੋ ਗਏ, ਪੈਂਹਠ ਦਿਨਾਂ 'ਚ ਕੋਈ ਸੁਣਵਾਈ ਨਹੀਂ ਹੁੰਦੀ ਵੀ, ਇਸ ਕਰਕੇ ਧਰਨਾ ਲਾਇਆ ਗਿਆ ਜੀ। ਜਦੋਂ ਹੁਣ ਜੇ ਧਰਨਾ ਅਸੀਂ ਲਾਇਆ ਹੈ, ਜੋ ਸਾਡੀ ਅ, ਸੁਣਵਾਈ ਹੁਣ ਵੀ ਨਹੀਂ ਹੋਏਗੀ, ਅਗਲੇ ਸ਼ੁੱਕਰਵਾਰ ਅਸੀਂ ਪੂਰਾ ਪ- ਬਾਜ਼ਾਰ ਬੰਦ ਕੀਤਾ ਜਾਏਗਾ।
ਕੀ ਨਾਮ ਹੈ ਤੁਹਾਡਾ ਪੂਰਾ?
ਮਨੀਸ਼ ਸ਼ਰਮਾ।
ਲੀਡਰ ਦਾ ਬੱਚਾ ਹੁੰਦਾ, ਫਿਰ ਵੀ ਇੰਨੀ ਦੇਰੀ ਕੀਤੀ ਜਾਂਦੀ। ਪੈਂਹਠ ਦਿਨ ਹੋ ਗਏ ਸਰ। ਇੱਕ ਆਮ ਨਾਗਰਿਕ ਦਾ ਬੱਚਾ ਪਹਿਲਾਂ ਗੁੰਮਸ਼ੁਦਾ ਹੁੰਦਾ, ਫਿਰ ਉਹਦਾ ਕਤਲ ਕੀਤਾ ਜਾਂਦਾ ਹੈ। ਅੱਜ ਤੱਕ ਇੱਕ ਵੀ ਬੰਦਾ ਨਹੀਂ ਉਹਦੇ ਵਿੱਚ ਫੜਿਆ ਜਾਂਦਾ। ਇੰਨੀ ਦੇਰੀ ਇਹ ਆਮ ਪਬਲਿਕ ਵਾਸਤੇ ਹੀ ਹੈ ਕਿ ਸਾਰਿਆਂ ਵਾਸਤੇ ਹੀ ਹੈ? ਸਾਨੂੰ ਇਸ ਚੀਜ਼ ਦਾ ਜਵਾਬ ਵੀ ਦਿੱਤਾ ਜਾਵੇ ਤੇ ਇਨਸਾਫ ਦਿੱਤਾ ਜਾਵੇ ਸਰ, ਸਾਡੀ ਇਹੀ ਮੰਗ ਹੈ।
ਕੀ ਨਾਮ ਹੈ ਤੁਹਾਡਾ?
ਸਾਹਿਲ ਬਾਗਲਾ।
को नितिन के कातिलों को, नितिन के कातिलों को, नितिन के कातिलों को, पंजाब पुलिस, नितिन के कातिलों को, नितिन के कातिलों को, नितिन के कातिलों को।
ਪੰਜਾਬ ਪੁਲਿਸ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਪੁਲਿਸ, ਪੰਜਾਬ ਪੁਲਿਸ! नितिन के कातिलों को, नितिन के कातिलों को, नितिन के कातिलों को, नितिन के कातिलों को, नितिन के कातिलों को।
ਇਹੋ ਹੀ ਮੰਗ ਕਰਦੇ ਇਹਨਾਂ ਦੇ ਕਾਤਲਾਂ ਨੂੰ ਫੜਿਆ ਜਾਵੇ। ਮਰਡਰ ਹੀ ਹੋਇਆ ਹੁੰਦਾ, ਪੈਸਿਆਂ ਕਰਕੇ ਉਹਦਾ ਕਤਲ ਹੋਇਆ। ਪੁਲਿਸ ਦ- ਕਾਰਵਾਈ ਨਹੀਂ ਕਰਦੀ ਜੀ। ਦੋ ਬੰਦਿਆਂ ਦੇ ਸ਼ੱਕ ਵੀ ਹੈਗਾ, ਪੁਲਿਸ ਉਹਨਾਂ ਨੂੰ ਲਿਆਂਦੀ ਨਹੀਂ। ਇੱਕ ਮੁੰਡੇ ਨੇ ਰਾਤੀ ਉਹਦੇ ਕੋਲ ਇੱਕੀ ਤਰੀਕ ਨੂੰ ਪੈਸੇ ਮੰਗੇ ਨੇ, ਤੂੰ ਮੈਨੂੰ ਪੈਸੇ ਦੇ ਦੇ। ਉਹਨੇ ਪਤਾ ਨਹੀਂ ਕਿਸ ਬਹਾਨੇ ਨਾਲ ਉਹਨੂੰ ਫੋਨ ਕੀਤਾ, ਉਹ ਕਹਿੰਦਾ ਨਹੀਂ, ਮੈਂ ਸਵੇਰੇ ਆ ਰਿਹਾ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਪੁਲਿਸ ਕਰਦੀ।
ਅੱਜ ਕਿੰਨੇ ਦਿਨ ਹੋ ਗਏ ਨੇ ਇਹ ਸਾਰੀ?
ਇਹਨੂੰ ਦੋ ਮਹੀਨੇ ਛੇ ਦਿਨ ਹੋ ਗਏ ਨੇ।
ਹੂੰ ਫਿਰ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਕਰਦੀ ਪੁਲਿਸ। ਪੁਲਿਸ ਦੇ ਸਾਫ ਹੀ ਕਾਰੀ ਕਾਰਵਾਈ ਨੂੰ ਪਾ ਦੇ।
ਤਾਂ ਫਿਰ ਅੱਜ ਇੱਥੇ ਕੀ ਕੀ, ਅਹ, ਧ- ਧਰਨਾ ਲਾਇਆ ਤੁਸੀਂ ਇਨਸਾਫ?
ਇਸ ਇਸੇ ਕਰਕੇ ਧਰਨਾ ਲਾਇਆ, ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਹੈ ਉਹੀ ਚਾਹੁੰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ?
ਰਣਦੀਪ ਸ਼ਰਮਾ।
ਸਰ, ਕਿਸ ਮਾਮਲੇ ਨੂੰ ਲੈ ਕੇ ਲੱਗਿਆ ਸਰ?
ਇਹ ਬੱਚਾ ਜੀ ਨਿਤਿਨ ਸ਼ਰਮਾ, ਇਹ ਕੁਝ ਮਹੀਨੇ ਪਹਿਲਾਂ ਇੱਥੋਂ ਫਿਰੋਜ਼ਪੁਰ ਤੋਂ ਗਿਆ ਸੀ ਆਪਣੇ ਬਿਜ਼ਨਸ ਦੇ ਮਾਮਲੇ 'ਚ। ਉਹ ਉਹਦੇ ਪੇਰੈਂਟਸ ਦੱਸਦੇ ਕਿ ਕਰੀਬ ਦਸ ਲੱਖ ਰੁਪਈਆ ਸੀ ਉਹਦੇ ਕੋਲ। ਉਹ ਬੱਚਾ ਗੁੰਮ ਗਿਆ। ਉਸ ਤੋਂ ਬਾਅਦ ਡੈੱਡ ਬੋਡੀ ਉਹਦੀ ਕਿਤੇ ਰਾਤ ਬੀਕਾਨੇਰ ਵਗੈਰਾ ਤੋਂ ਮਿਲੀ ਆ। ਉਸ ਸੰਬੰਧ 'ਚ ਇਹਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ। ਨੈਚੁਰਲੀ ਇਹ ਜਵਾਨ ਬੱਚਾ ਕਿਸ ਦਾ ਗਿਆ ਤੇ ਹਾਈ ਕੋਰਟ ਵੀ ਇਹ ਪਾਰਟੀ ਪਹੁੰਚੀ ਹੈ। ਹਾਈ ਕੋਰਟ ਦੀ ਡਾਇਰੈਕਸ਼ਨ ਹੋਈ ਹੈ ਫਿਰੋਜ਼ਪੁਰ ਪੁਲਿਸ ਨੂੰ, ਇੱਕ ਮਹੀਨੇ 'ਚ ਇਹਨਾਂ ਦਾ ਮਾਮਲਾ ਜਿਹੜਾ ਕੰਪਲੀਟ ਆ ਉਹ ਨਿਬੇੜੀ ਜਾਵੇ। ਤੇ ਹੁਣ ਸਾਰੇ ਅਫਸਰ ਬਿਜ਼ੀ, ਮੈਂ ਡੀਐਸਪੀ ਸਿਟੀ ਸਾਹਿਬ ਨਾਲ ਗੱਲ ਕਰਵਾਤੀ ਹੈ, ਡੀਲ ਕਰ ਰਹੇ ਆ। ਇੱਕ ਹਫ਼ਤੇ ਇਹਨਾਂ ਕੋਲ ਟਾਈਮ ਲਿਆ, ਇੱਕ ਹਫ਼ਤੇ ਦੀ ਕੰਪਲੇਂਟ ਨਿਬੇੜ ਕੇ ਜੋ ਵੀ ਬਣਦੀ ਕਾਰਵਾਈ ਇਹਨਾਂ ਦਾ ਪਰਚਾ ਦਰਜ ਕਰ।
ਤਾਂ ਕੀ ਇਹ ਜਿਹੜਾ ਇਹ ਧਰਨਾ ਲੱਗਿਆ ਇਹ ਹੁਣ ਖੁੱਲ ਜੇ ਖੁਲਾਇਆ
ਆਹ ਖੁੱਲ ਜਾਏਗਾ, ਤੁਹਾਡੇ ਸਾਹਮਣੇ ਖੋਲ ਦੇਣਾ ਜੀ। ਮੈਂ ਪੰਜ ਮਿੰਟ ਇੱਥੇ ਖੜਾ, ਖੋਲ ਹੋ ਗਈ ਤੱਲੀ ਉਹਨਾਂ ਦੀ ਬਿਲਕੁਲ।
नितिन के कातिलों को, नितिन के कातिलों को! ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ, ਸਰਕਾਰ ਮੁਰਦਾਬਾਦ! नितिन के कातिलों को ढूंढा जाए, नितिन के कातिलों को ढूंढा जाए, नितिन के कातिलों को ढूंढा जाए, नितिन के कातिलों को ढूंढा जाए। पुलिस मुर्दाबाद, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਪਰ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਇਹੀ ਚਾਹੁੰਦੇ ਹਾਂ ਕਿ ਉਹਦੇ ਕਾਤਲਾਂ ਨੂੰ ਸਜ਼ਾ ਮਿਲੇ, ਉਹਦੇ ਕਾਤਲ ਲੱਭੇ ਜਾਣ। ਮੇਰੇ ਘਰ ਦਾ ਉਹ ਇੱਕੋ ਇਕੱਲਾ ਇਕੱਲਾ ਬੱਚਾ ਸੀ। ਸਾਡੇ ਜੀਣ ਦਾ ਸਹਾਰਾ ਹੀ ਉਹ ਸੀ। ਸਾਡੇ ਕੋਲ ਸਾਡਾ ਸਹਾਰਾ ਹੀ ਖੋ ਲਿਆ। ਪਤਾ ਲੱਗੇ ਉਹਦੇ ਨਾਲ ਹੋਇਆ ਕੀ ਹੈ, ਪਤਾ ਲੱਗੇ।